ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ G N T Bargari ਤੇ। ਜਿਹੜਾ ਆਇਲ ਆ ਉਹ ਸਾਰਾ ਥੱਲੇ ਲਿਫਟ ਪੰਪ ਦੇ ਉੱਪਰ ਡਿੱਗਦਾਗਾ। ਚਲੋ ਆਪਣਾ ਡੀਜ਼ਲ ਪੰਪ ਖੁੱਲ ਗਿਆ ਤੇ ਪੰਪ ਨੂੰ ਉਤਾਰਦੇ ਆਪਾਂ ਹੁਣ। ਚਲੋ ਆਪਾਂ ਜੋ ਆਰਮੀ ਡੋਲ ਫੜਾਤਾ ਬਾਈ ਨੂੰ, ਤੇ ਕਿਉਂਕਿ ਇਹਦੀ ਸੀਲ ਵਗੈਰਾ ਆਪਾਂ ਪਵਾਉਣੀ ਆ। ਆਪਾਂ ਪਾਰਟਸ ਲੈਣ ਲਈ ਬਾਈ ਮੰਗ ਦੀ ਦੁਕਾਨ ਤੇ ਆ ਗਏ ਸੀਗੇ, ਜਿੱਥੇ ਆਪਾਂ ਨੂੰ ਫੋਰਡ ਫਾਰਮ ਟਰੈਕ ਦਾ, ਹਾਲੈਂਡ ਦਾ ਸਮਾਨ ਮਿਲਦਾ। ਤੇ ਚਲੋ ਇੱਥੋਂ ਲੈ ਕੇ ਪਾਰਟਸ ਤੇ ਚੱਲਾਂਗੇ ਆਪਾਂ ਵਰਕਸ਼ਾਪ ਤੇ। ਜੀ ਆਪਾਂ ਨੂੰ ਚਲਾ ਕੇ ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ ਬਾਈ।
ਠੀਕ ਹੈ, ਤੇ ਹੁਣ ਲੀਕੇਜ ਤਾਂ ਨਹੀਂ ਕਿਤੋਂ ਹੋਈ ਬਾਈ? ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ G N T Bargari ਤੇ।
ਨਹੀਂ ਹੋਈ।
ਉਮੀਦ ਹੈ ਸਾਰੇ ਸੱਜਣ ਠੀਕ ਹੋਣਗੇ। ਲਓ ਸੱਜਣੋ, ਅੱਜ ਫਿਰ ਨਵੀਂ ਵੀਡੀਓ ਤੇ ਨਵੇਂ ਵਲੌਗ ਦੇ ਵਿੱਚ ਗੱਲਬਾਤ ਕਰਦੇ ਹਾਂ ਤੁਹਾਡੇ ਨਾਲ। ਜੋ ਤੁਸੀਂ ਪਿੱਛੇ ਫਰੇਮ ਦੇ ਵਿੱਚ ਇੱਕ New Holland ਛੱਤੀ ਤੀਹ ਟਰੈਕਟਰ ਦੇਖ ਰਹੇ ਹੋ। ਸੋ ਆਪਾਂ ਇਸ ਟਰੈਕਟਰ ਦੇ ਵਿੱਚ ਇੱਕ ਤਾਂ ਡੀਜ਼ਲ ਪੰਪ ਦਾ ਕੰਮ ਕਰਨਾ, ਨੰਬਰ ਦੋ ਤੇ ਇੱਕ ਆਰਮੀ ਡੋਲ ਲਿਫਟ ਵਾਲੀ ਪਲੇਟ ਵਗੈਰਾ ਲੀਕ ਸੀਗਾ ਸਾਰਾ, ਬਾਕੀ ਕੈਮਰਾ ਦੂਜੋ ਕਰਕੇ ਤੁਹਾਨੂੰ ਦਿਖਾ ਦਿੰਦੇ। ਸੋ ਆਪਾਂ ਜੌਬ ਕਰਨੀ ਆ, ਆਓ ਕਰਦੇ ਹਾਂ ਵਰਕ ਸਟਾਰਟ। ਤੇ ਸੋ ਜੁੜੇ ਰਹੋ ਵੀਡੀਓ ਦੇ ਨਾਲ ਤੇ ਸਾਰਾ ਤੁਹਾਨੂੰ ਖੋਲ ਕੇ ਤੇ ਦਿਖਾਉਂਦੇ ਆ। ਅੱਜ ਇਸ ਟਰੈਕਟਰ ਦੇ ਵਿੱਚ ਇੱਕ ਤਾਂ ਲਿਫਟ ਵਾਲੀ ਪਲੇਟ ਲੀਕ ਆ, ਇੱਕ ਆਰਮੀ ਡੋਲ ਲੀਕ ਆ, ਬਾਕੀ ਇੱਕ ਡੀਜ਼ਲ ਪੰਪ ਇਧਰੋਂ ਲੀਕ ਆ। ਆ ਤੁਸੀਂ ਚੈੱਕ ਕਰ ਸਕਦੇ ਹੋ, ਜਿਹੜਾ ਆਇਲ ਆ ਉਹ ਸਾਰਾ ਥੱਲੇ ਲਿਫਟ ਪੰਪ ਦੇ ਉੱਪਰ ਡਿੱਗਦਾਗਾ। ਇੱਕ ਆਪਾਂ ਪਾਈਪ ਆ ਜਿਹੜੀ ਇਹ ਬਦਲਾਂਗੇ। ਚਲੋ ਕਰਦੇ ਆਪਾਂ ਵਰਕ ਸਟਾਰਟ ਇਹਦਾ, ਤੇ ਸੋ ਜੁੜੇ ਰਹੋ ਵੀਡੀਓ ਦੇ ਨਾਲ। ਤੇ ਬਾਕੀ ਜਿਹੜੇ ਬਾਈ ਜੀ ਲੈ ਕੇ ਆਏ ਨੇ ਟਰੈਕਟਰ ਇਹਨਾਂ ਦਾ। ਬਾਈ ਸਤਿ ਸ਼੍ਰੀ ਅਕਾਲ, ਕੀ ਨਾਮ ਆ ਬਾਈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਬਾਈ। ਗੁਰਪ੍ਰੀਤ ਸਿੰਘ ਜੀ।
ਤੇ ਪਿੰਡ ਆਪਣਾ ਕਿਹੜਾ ਬਾਈ ਜੀ?
ਕੋਠੇ ਸਪੂਰਾ ਸਿੰਘ ਵਾਲੇ, ਮਹਿਮੇ ਸਵਾਈ ਦੇ ਗੋਨਾ ਮੰਡੀ ਕੋਲ।
ਠੀਕ ਹੈ ਠੀਕ ਹੈ। ਤੇ ਕਿੰਨਾ ਕੁ ਕਿਲੋਮੀਟਰ ਦਾ ਪੈ ਗਿਆ ਇੱਥੋਂ ਬਰਗਾੜੀ ਦਮਲਾ ਦਾ? ਚਾਲੀ ਪੰਤਾਲੀ ਹੋਊਗਾ?
ਹੋਊਗਾ ਜੀ।
ਠੀਕ ਹੈ, ਚਾਲੀ ਪੰਤਾਲੀ ਦਾ ਹੋਊਗਾ। ਤੇ ਬਾਕੀ ਆਪਣੇ ਟਰੈਕਟਰ ਦੇ ਵਿੱਚ ਲੀਕੇਜ ਦਾ ਹੀ ਕੰਮ ਆ, ਹੋਰ ਤਾਂ ਨਹੀਂ ਆਪਾਂ ਕੁਝ ਕਰਨਾ ਬਾਈ?
ਨਹੀਂ ਹੈ ਇਹੀ।
ਠੀਕ ਹੈ ਠੀਕ ਹੈ। ਚਲੋ ਬਾਈ ਜੀ, ਜੀ ਆਇਆਂ ਨੂੰ, ਧੰਨਵਾਦ ਤੁਹਾਡਾ। ਤੇ ਚਲੋ ਸੱਜਣੋ, ਇਸ ਤੋਂ ਬਾਅਦ ਖੋਲਦੇ ਆਪਾਂ ਡੀਜ਼ਲ ਪੰਪ, ਪਹਿਲਾਂ ਇਹਦਾ ਦੇਖਦੇ ਹਾਂ ਕਿੱਥੋਂ ਜੈਨ ਲੀਕ ਆ ਤੇ ਕੀ ਗੱਲਬਾਤ ਆ। ਚਲੋ ਆਪਣਾ ਡੀਜ਼ਲ ਪੰਪ ਖੁੱਲ ਗਿਆ ਤੇ ਪੰਪ ਨੂੰ ਉਤਾਰਦੇ ਹਾਂ ਆਪਾਂ ਹੁਣ। ਪੰਪ ਉਤਾਰ ਕੇ ਤੇ ਫਿਰ ਆਪਾਂ ਇਹਦਾ ਦੇਖਦੇ ਹਾਂ ਆਪਾਂ ਇੱਥੋਂ ਕੀ ਲੀਕੇਜ ਇਹਦਾ। ਤੇ ਇੱਧਰ ਆਪਣਾ ਆਰਮੀ ਡੋਲ ਵੀ ਆਪਣਾ ਖੁੱਲ ਚੁੱਕਿਆ ਹੈਗਾ। ਆਰਮੀ ਡੋਲ ਦੀ ਵੀ ਸੀਲ ਪਵਾ ਕੇ ਲਿਆਉਂਦੇ ਆਪਾਂ ਜੇਕੇ ਲਿਫਟ ਪੰਪ ਵਾਲੇ ਤੋਂ। ਤੇ ਇੱਕ ਆ ਪਾਈਪ ਲੀਕੇਜ ਆ, ਇਹ ਵੀ ਬਦਲਦੇ ਆ। ਚਲੋ ਲਾਉਂਦੇ ਆਪਾਂ ਜਲਦੀ ਜਲਦੀ ਡੀਜ਼ਲ ਪੰਪ। ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਪਾਰਟਸ ਲੈਣ ਹਾਲੈਂਡ ਦਾ, ਤੇ ਆਪਾਂ ਆਰਮੀ ਡੋਲ ਪਾ ਲਿਆ ਸੀ ਝੋਲੇ 'ਚ। ਚੱਲੀਏ ਬਾਈ?
ਚਲੋ ਜੀ।
ਚੱਲਦੇ ਹਾਂ ਆਪਾਂ ਫਿਰ, ਕਿਉਂਕਿ ਇਹ ਆਪਾਂ ਜੇਕੇ ਲਿਫਟ ਪੰਪ ਤੇ ਇੱਕ ਤਾਂ ਫੜਾਉਣਾਗਾ, ਤੇ ਉਸ ਤੋਂ ਬਾਅਦ ਆਪਾਂ ਮੰਗਤ ਤੋਂ। ਆਪਾਂ ਜੋ ਆਰਮੀ ਡੋਲ ਫੜਾਤਾ ਬਾਈ ਨੂੰ, ਤੇ ਕਿਉਂਕਿ ਇਹਦੀ ਸੀਲ ਵਗੈਰਾ ਆਪਾਂ ਪਵਾਉਣੀ ਆ, ਕਿਉਂਕਿ ਜੇਕੇ ਲਿਫਟ ਪੰਪ ਤੇ ਆਪਾਂ ਫੜਾਤਾ ਸੀਗਾ। ਤੇ ਚਲੋ ਇਸ ਤੋਂ ਬਾਅਦ ਆਪਾਂ ਪਾਰਟਸ ਲੈਣ ਚੱਲਦੇ ਹਾਂ। ਤੇ ਹੋਰ ਬਾਈ ਸਤਿ ਸ਼੍ਰੀ ਅਕਾਲ। ਠੀਕ ਆ ਜੀ। ਬਾਈ ਅੱਜ ਦੂਜੇ ਬਾਈ ਠੀਕ ਹੈ ਠੀਕ ਹੈ।
ਬਾਈ ਆਏ ਨਹੀਂ ਘਰੇ।
ਚਲੋ ਬਾਈ ਕਰਕੇ ਕੋਲ ਲਿਫਟ ਟਾਪੇ ਵੀ ਰਿਪੇਅਰ ਹੋਣ ਵਾਸਤੇ ਆਏ ਵੇ ਹਰ ਇੱਕ ਟਰੈਕਟਰ ਤੇ। ਚਲੋ ਚੱਲਦੇ ਹਾਂ ਇਸ ਤੋਂ ਬਾਅਦ।
ਕਿਉਂਕਿ ਇਹਨਾਂ ਦੀ ਸ਼ਾਪ ਆ ਜਿਹੜੀ ਮੰਡੀ ਦੇ ਸਾਹਮਣੇ ਆ, ਜੇ ਕੇ ਲਿਫਟ ਪੰਪ, ਤੁਸੀਂ ਚੈੱਕ ਕਰ ਸਕਦੇ ਹੋ। ਇੱਧਰ ਆਪਣਾ ਮੋਗਾ ਰੋਡ ਰਹਿ ਗਿਆ। ਜੋ ਆਪਾਂ ਪਾਰਟਸ ਲੈਣ ਲਈ ਬਾਈ ਮੰਗ ਦੇ ਦੁਕਾਨ ਤੇ ਆ ਗਏ ਸੀਗੇ, ਜਿੱਥੇ ਆਪਾਂ ਨੂੰ ਫੋਰਡ ਫਾਰਮ ਟਰੈਕ ਦਾ, ਹਾਲੈਂਡ ਦਾ ਸਮਾਨ ਮਿਲਦਾ। ਤੇ ਚਲੋ ਇੱਥੋਂ ਲੈ ਕੇ ਪਾਰਟਸ ਤੇ ਚੱਲਾਂਗੇ ਆਪਾਂ ਵਰਕਸ਼ਾਪ ਤੇ, ਤੇ ਬਾਈ ਤੋਂ ਲੈਨੇ ਆ ਸਮਾਨ ਆਪਾਂ, ਕਿਉਂਕਿ ਆਪਾਂ ਲਿਫਟ ਦੀ ਕਿੱਟ ਵਗੈਰਾ ਸਾਰਾ ਪਾਰਟਸ ਲੈਣਾਗਾ, ਕਿਉਂਕਿ ਬਾਈ ਕੋਲੇ ਫਾਰਮ ਟਰੈਕ ਹਾਲੈਂਡ ਦਾ ਸਾਰਾ ਪਾਰਟਸ ਮਿਲਦਾ ਰਹਿੰਦਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਆ ਜੀ। ਇਹ ਛੋਟੇ ਵਾਲੀ ਚਾਹੀਦੀ ਪਾਈਪ, ਇਹ ਵੱਡੀ ਆ।
ਇੱਕੋ ਤਰ੍ਹਾਂ ਦੇ ਕੱਟਣੀ ਪਊ।
ਅੱਛਾ, ਕੱਟਣੀ ਪਊਗੀ, ਠੀਕ ਹੈ। ਚਲੋ ਮਿੱਤਰੋ, ਇਹਨੂੰ ਕੱਟ ਕੇ ਆਪਾਂ ਪਾਈਪ ਨੂੰ ਇਹ ਪਾ ਦਿਆਂਗੇ, ਕਿਉਂਕਿ ਲੰਬ ਗਈ ਆਉਂਦੀ ਆ। ਤੇ ਬਾਕੀ ਸਾਰਾ ਪਾਰਟਸ ਆ ਜਿਹੜਾ ਆਪਾਂ ਜੈਨ ਨੂੰ ਲੈ ਰਹੇ ਆ ਹਾਲੈਂਡ ਕੰਪਨੀ ਦਾ, ਸੀ ਐਨ ਐਚ ਦਾ। ਕੋਈ ਦੇਸੀ ਪਾਰਟਸ ਨਹੀਂ ਆਪਾਂ ਯੂਜ਼ ਕਰ ਰਹੇ ਹੈ। ਆ ਗੈਸ ਕੱਟ ਸਤਾਹਠ ਸਤਾਹਠ ਰੁਪਈਆਂ ਦਾ, ਕਿਉਂਕਿ ਦੋ ਪੈਕਿੰਗ ਹੁੰਦੇ, ਦੋਵਾਂ ਦੀ ਆਉਂਦੀ ਹੁੰਦੀ ਹੈ ਨਾ। ਤੇ ਚਲੋ ਆਪਾਂ ਹਾਲੈਂਡ ਕੰਪਨੀ ਦਾ ਜੈਨ ਨੂੰ ਪਾਰਟਸ ਹੀ ਯੂਜ਼ ਕਰਾਂਗੇ ਟਰੈਕਟਰ ਦੇ ਵਿੱਚ। ਤੇ ਬਾਈ ਵੀ ਓਰੀਜਨਲ ਸਮਾਨ ਦਾ ਸ਼ੌਕੀਨ ਆ, ਕਹਣੀ ਬਾਈ?
ਹਾਂਜੀ ਹਾਂਜੀ
ਓਰੀਜਨਲ ਪਾਰਟਸ ਪਾ ਕੇ ਰਾਜੀ ਆ?
ਹਾਂਜੀ ਹਾਂਜੀ ਦੇਸੀ ਪਾਉਣ ਦਾ ਫਾਇਦਾ ਨਹੀਂ ਕੋਈ।
ਠੀਕ ਹੈ। ਹਾਂ, ਦੇਸੀ ਦਾ ਤਾਂ ਕੀ ਫਾਇਦਾ ਪਾਉਣ ਦਾ। ਤੇ ਉਧਰੋਂ ਜਦੋਂ ਨੂੰ ਆਪਾਂ ਇਧਰੋਂ ਪਾਰਟਸ ਲੈ ਕੇ ਜਾਵਾਂਗੇ, ਉਧਰ ਨੂੰ ਆਪਣਾ ਆਰਮੀ ਡੋਲ ਵੀ ਰਿਪੇਅਰ ਹੋ ਜਾਊਗਾ, ਤੇ ਉਹ ਆਪਾਂ ਲੈ ਕੇ ਤੇ ਫਿਰ ਚੱਲਦੇ ਆ ਵਰਕਸ਼ਾਪ ਤੇ। ਤੇ ਬਾਕੀ ਆਪਾਂ ਡੀਜ਼ਲ ਟੈਂਕੀ ਵੀ ਉਹਦੀ ਸਾਫ਼ ਕਰਨੀ ਹੈ ਖੋਲ ਕੇ, ਕਿਉਂਕਿ ਜਿਹੜੀ ਬਾਈ ਦੀ ਸ਼ਾਪ ਆ ਇਹ ਫਰੀਦਕੋਟ ਰੋਡ ਦੇ ਉੱਪਰ ਆ, ਹਸਪਤਾਲ ਦੇ ਸਾਹਮਣੇ, ਸਾਹਮਣੇ ਸਿਵਲ ਹਸਪਤਾਲ ਆ ਗਿਆ। ਚਲੋ ਜੋ ਆਪਾਂ ਆਰਮੀ ਡੋਲ ਫੜਾਇਆ ਵਾ ਸੀ ਬਾਈ ਕੋਲੇ, ਤੇ ਉਹ ਆਏ ਸੀ ਬਾਈ ਕੋਲੋਂ ਫੜਨ ਆਪਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਹਾਂਜੀ ਹਾਂਜੀ ਵਧੀਆ ਜੀ। ਤੇ ਆਰਮੀ ਡੋਲ ਹੋ ਗਿਆ ਆਪਣਾ ਬਾਈ ਜਿਹੜਾ ਫੜਾ ਕੇ ਗਏ ਸੀ ਤੁਹਾਨੂੰ?
ਬਸ ਦਸ ਪੰਦਰਾਂ ਮਿੰਟ 'ਚ ਹੋ ਜਾਏਗਾ ਜੀ।
ਅੱਛਾ, ਦਸ ਪੰਦਰਾਂ ਮਿੰਟ ਲੱਗਣਗੇ, ਠੀਕ ਆ। ਚੱਲੀ ਜਾਂਦਾ ਕੰਮ ਫਿਰ ਜੋਰਾਂ ਤੇ?
ਕਿਰਪਾ ਮਾਲਕ ਦੀ, ਚੜ੍ਹਦੀ ਕਲਾ ਜੀ।
ਠੀਕ ਹੈ ਠੀਕ ਹੈ, ਚੜ੍ਹਦੀ ਕਲਾ ਚਾਹੀਦੀ ਆ। ਠੀਕ ਆ। ਤੇ ਜਿਹੜਾ ਸਿਲੰਡਰ ਵਗੈਰਾ ਇਹ ਪੁਰਾਣੇ ਖੁੰਡ ਦਾ ਹੈ?
ਹਾਂਜੀ ਹਾਂਜੀ, ਇਹ ਬਾਈ ਲੱਖ ਟਰੈਕਟਰ ਬਾਹਰ ਜਾਣਾ ਹੈਗਾ ਜੀ, ਕੈਨੇਡਾ ਜਾਣਾ।
ਅੱਛਾ, ਕੈਨੇਡਾ ਜਾਣਾ ਤਿਆਰ ਹੋ ਕੇ।
ਤਿਆਰ ਹੋ ਰਿਹਾ ਜੀ।
ਕਿਹੜੀ ਜਗ੍ਹਾ ਹੋਈ ਜਾਂਦਾ ਤਿਆਰ ਇਹ?
ਇੱਥੇ ਕੋਟਕਪੂਰੇ ਹੋ ਰਿਹਾ ਜੀ।
ਅੱਛਾ ਅੱਛਾ, ਕੋਟਕਪੂਰੇ ਹੋਈ ਜਾਂਦਾ, ਬਾਹਰ ਜਾਣਾ ਹੈ ਕੈਨੇਡਾ।
ਹਾਂਜੀ।
ਇਹਦਾ ਮਿਲ ਜਾਂਦਾ ਸਮਾਨ ਵਗੈਰਾ ਤੇ ਬਾਈ? ਨਹੀਂ?
ਸਮਾਨ ਤਿਆਰ ਕਰਨਾ ਪੈਂਦਾ ਜੀ ਸਾਰਾ, ਕੰਪਲੀਟ ਤਾਂ ਨਹੀਂ ਕੁਝ ਮਿਲਦਾ ਗਾ, ਕਰਨਾ ਪੈਂਦਾ ਗਾ।
ਅੱਛਾ, ਮਿਲਦਾ ਮੁਲਦਾ ਕੋਈ ਨਹੀਂ। ਅੱਛਾ, ਮਿਲਦਾ ਮੁਲਦਾ ਕੋਈ ਨਹੀਂਗਾ, ਠੀਕ ਆ, ਕਰਨਾ ਹੀ ਪੈਂਦਾ ਕੰਮ।
ਹਾਂਜੀ ਹਾਂਜੀ,
ਤੇ ਅੱਜ ਕੱਲ ਫਿਰ ਕੀ ਨਵਾਂ ਕੋਈ ਜੁਗਾੜ ਕੱਢਿਆ ਕਿ ਨਹੀਂ ਕੋਈ? ਉਹੀ ਆ ਫਿਰ ਪੁਰਾਣਾ ਹੀ ਕੰਮ ਲਿਫਟਾਂ ਦਾ ਹੀ?
ਉਹੀ ਚੱਲ ਰਿਹਾ ਜੀ,
ਅੱਛਾ, ਜਿਵੇਂ ਉਹ ਜੈਕ ਜੁੱਕ ਦਾ ਅੱਜ ਚੱਲਦਾ, ਅੱਜ ਕੱਲ ਚੱਲਦਾ, ਲਾਉਣ ਲੱਗ ਗਏ ਕਿ ਨਹੀਂ ਆਪਾਂ ਹੀ?
ਉਸੇ ਤੋਂ ਹੀ ਛੁਟਕਾਰਾ ਹੋਣਾ। ਲਹਿੰਗਾ, ਹਾਂਜੀ ਹਾਂਜੀ, ਉਹ ਵੀ ਹਾਂਜੀ ਹਾਂਜੀ
ਅੱਛਾ, ਲੱਗ ਗਏ ਲਾਉਣ। ਅੱਜ ਕੇ ਭਰਾ ਨੇ ਜੈਕ ਲਵਾਉਣੇ ਹੋਣ ਤਾਂ ਲਾਉਣ ਲੱਗ ਗਏ ਬਾਈ ਵਰਗੇ। ਤੇ ਕਿੱਟ ਵੀ ਦੇ ਦਿੰਦੇ ਬਣੀ ਬਣਾਈ ਕਿ ਨਹੀਂ?
ਹਾਂਜੀ ਹਾਂਜੀ।
ਕਿੱਟ ਨਹੀਂ ਮਿਲਦੀ ਕੋਈ?
ਸਿਲੰਡਰ ਇਕੱਲਾ ਮਿਲ ਜਾਂਦਾ, ਬਾਕੀ ਪੈਰ ਵਗੈਰਾ ਤਾਂ ਬਣਾਉਣੇ ਪੈਂਦੇ ਮੌਕੇ ਤੇ ਜੀ।
ਅੱਛਾ, ਮੌਕੇ ਤੇ ਬਣਾਉਣਾ ਪੈਂਦਾ। ਠੀਕ ਹੈ
ਕੰਪਲੀਟ ਕਿੱਟ ਇਕੱਲੀ ਹਾਲੈਂਡ ਦੀ ਮਿਲ ਜਾਂਦੀ ਆ, ਬਾਕੀ ਬਣਾਉਣੇ ਪੈਂਦੇ ਜੀ।
ਠੀਕ ਹੈ।
ਜੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਤੇ ਚਲੋ ਇਸ ਤੋਂ ਬਾਅਦ ਚੱਲਦੇ ਆ। ਆ ਸਾਡਾ ਸਬਸਕ੍ਰਾਈਬਰ ਭਰਾ ਆ, ਵੇਖ ਲੈ ਹੈਨੀ, ਖੋਲ ਫਿਰ ਪੰਪ ਤੇ ਆਪਣਾ ਕਰਦੇ ਕੰਮ ਯਾਰ।
ਖੋਲ ਦੇ ਬਾਈ।
ਇਹ ਆਪਣਾ ਸਬਸਕ੍ਰਾਈਬਰ ਭਰਾ ਹੈ, ਵੀਡੀਓ ਬਹੁਤ ਵੇਂਦਾ ਹੈਗਾ ਕਿ ਨਹੀਂ? ਠੀਕ ਹੈ, ਠੀਕ ਹੈ। ਇਹ ਕਿਹੜੇ ਟਰੈਕਟਰ ਦਾ ਫਿਰ?
ਇਹ Sonalika ਦਾ।
ਠੀਕ ਆ। ਇਹ ਇਕੱਲਾ ਵੀ ਪੈ ਜਾਂਦਾ ਕਿ ਅੱਡੀ ਸਾਰਾ ਕਿੱਟ ਹੀ ਪਾਉਣੀ ਪੈਂਦੀ ਆ?
ਨਹੀਂ, ਸਾਰਾ ਫੁੱਲ।
ਅੱਛਾ, ਸਾਰਾ ਫੁੱਲ ਪੀਸ।
ਹਾਂਜੀ।
ਤੇ ਜੇ ਮੰਨ ਲਾ ਕਿਸੇ ਦਾ ਇਕੱਲਾ ਡਾਊਨ ਹੋ ਗਿਆ ਤਾਂ ਪੈ ਜਾਊਗਾ ਕਿ ਨਹੀਂ ਪੈਂਦਾ?
ਨਹੀਂ, ਆਪਣਾ ਬਣਿਆ ਹੋਇਆ ਫਿਰ।
ਅੱਛਾ, ਹੋਰ ਕਿਸੇ ਦਾ ਨਹੀਂ ਪੈਂਦਾ?
ਨਹੀਂ, ਰੀਜਨਲ।
ਰੀਨਲ ਜਿਵੇਂ ਏਜੰਸੀ ਦਾ ਆਉਂਦਾ।
ਨਹੀਂ।
ਚਲੋ ਮਰਜ਼ੀ ਆ ਤੇਰੀ। ਠੀਕ ਹੈ, ਚਲੋ ਬਾਈ ਚੱਲਦੇ ਇਸ ਤੋਂ ਬਾਅਦ ਆਪਾਂ ਵਰਕਸ਼ਾਪ ਤੇ, ਬਾਕੀ ਚੱਲ ਕੇ ਤੇ ਤੁਹਾਨੂੰ ਦਿਖਾਉਂਦੇ ਆ। ਜੋ ਆਪਾਂ ਟੈਂਕੀ ਵੀ ਸਾਫ਼ ਕਰ ਰਹੇ ਹਾਂ ਇਸ ਟਰੈਕਟਰ ਦੀ ਖੋਲ ਕੇ, ਆ ਤੁਸੀਂ ਚੈੱਕ ਕਰ ਸਕਦੇ ਹੋ। ਤੇ ਇੱਧਰ ਆਪਣਾ ਡੀਜ਼ਲ ਪੰਪ ਵਗੈਰਾ ਦਾ ਜੈਨ ਸਾਫ਼ ਹੋ ਗਿਆ, ਟੈਂਕੀ ਵੀ ਆਪਣੀ ਚੰਗੀ ਤਰ੍ਹਾਂ ਧੋਤੀ ਵਿੱਚੋਂ, ਐਨ ਓਕੇ ਆ। ਤੇ ਇੱਧਰ ਜਿਹੜਾ ਪਾਵਰ ਟਰੈਕ ਟਰੈਕਟਰ ਆਇਆ ਵਾ ਸੀ ਆਪਣੇ ਕੋਲੇ, ਇਹਦੇ ਆਪਾਂ ਪੈਡਲਾਂ ਦੇ ਬੁਸ਼ ਵੀ ਲਾਉਣ ਲਾਉਨੇ ਆ। ਲਓ ਸੱਜਣੋ, ਇੱਧਰ ਆਪਾਂ ਪੈਡਲ ਸ਼ਾਫਟ ਦਾ ਬੁਸ਼ ਵੀ ਨਵਾਂ ਲਾਤਾ, ਕਿਉਂਕਿ ਇਹ ਲੀਕੇਜ ਸੀਗਾ। ਇੱਥੇ ਪੁਰਾਣਾ ਬੁਸ਼ ਆ ਜਿਹੜਾ ਆਪਾਂ ਕੱਢਤਾ, ਕਿਉਂਕਿ ਇਹਦੇ ਵਿੱਚ ਟੱਕ ਪੈ ਗਏ ਸੀਗੇ। ਜਦੋਂ ਵੀ ਕਿਤੇ ਤੁਹਾਡੇ ਹਾਲੈਂਡ ਦੀ ਇੱਥੋਂ ਸ਼ਾਫਟ ਲੀਕ ਹੋਵੇ ਤਾਂ ਤੁਸੀਂ ਆਹ ਬੁਸ਼ ਚੇਂਜ ਕਰ ਦਿਆ ਕਰੋ, ਕਿਉਂਕਿ ਇਹਦੇ ਵਿੱਚ ਆ ਤੁਸੀਂ ਦੇਖ ਸਕਦੇ ਹੋ ਟੱਕ ਪੈ ਗਏ ਆ ਅੰਦਰਲੀ ਸਾਈਡ। ਟੱਕ ਪੈਣ ਕਰਕੇ ਇੱਥੋਂ ਥੋੜੀ ਲੂਜ਼ ਹੋ ਜਾਂਦਾ ਰਬੜ ਰਿੰਗ, ਜਿਹਦੇ ਕਾਰਨ ਕਰਕੇ ਆਇਲ ਲੀਕੇਜ ਹੋਣ ਲੱਗ ਪੈਂਦਾ। ਤੇ ਚਲੋ ਆਪਾਂ ਬੁਸ਼ ਨਵਾਂ ਲਾਤਾ। ਇਧਰੋਂ ਟੈਪਟਾਂ ਦੀ ਸੈਟਿੰਗ ਹੋ ਗਈ ਆਪਣੀ, ਪੰਪ ਦੀ ਸੈਟਿੰਗ ਹੋ ਚੁੱਕੀ ਆ, ਸਿਲੰਡਰ ਦੀ ਕਿੱਟ ਪੈ ਚੁੱਕੀ ਆ। ਤੇ ਆਪਾਂ ਆਹ ਰਬੜ ਰਿੰਗ ਵੀ ਜਿਹੜੇ ਆ ਇਹ ਕੰਪਨੀ ਦਾ ਯੂਜ਼ ਕੀਤੇ ਆ, ਓਰੀਜਨਲ ਫਿੱਟ ਕੀਤੇ ਆ ਇਹਦੇ ਆ। ਤੁਸੀਂ ਚੈੱਕ ਚੈੱਕ ਕਰ ਸਕਦੇ ਹੋ ਹਾਲੈਂਡ ਦਾ ਕੰਪਨੀ ਦਾ ਪਾਰਟ ਸਾਰਾ। ਚਲੋ ਹੁਣ ਆਪਾਂ ਕਿੱਲੀ ਦੀ ਕਰਦੇ ਆ ਫਿਟਿੰਗ। ਲਓ ਆਪਾਂ ਜੋ ਹਾਲੈਂਡ ਦੀ ਅਗਲੀ ਲਿਫਟ ਵਾਲੀ ਪਲੇਟ ਖੋਲ ਲਈ ਸੀਗੀ, ਕਿਉਂਕਿ ਜਿਹੜਾ ਹਾਲੈਂਡ ਟਰੈਕਟਰ ਆ ਇਹਨੂੰ ਸਭ ਤੋਂ ਵੱਡੀ ਬਿਮਾਰੀ ਇਸ ਪਲੇਟ ਦੀ ਪੈਂਦੀ ਆ। ਤੁਹਾਨੂੰ ਪਹਿਲਾਂ ਵੀ ਵੀਡੀਓ ਦੇ ਵਿੱਚ ਦੱਸਦੇ ਰਹਿੰਦੇ ਆਪਾਂ, ਕਿਉਂਕਿ ਜਿਹੜਾ ਹਾਲੈਂਡ ਟਰੈਕਟਰ ਆ ਇਹਦੀ ਲਿਫਟ ਤੇ ਜਦੋਂ ਜ਼ਿਆਦਾ ਓਵਰਲੋਡ ਆ ਜੇ ਤਾਂ ਇਹ ਜਗ੍ਹਾ ਤੋਂ ਲੀਕੇਜ ਹੋ ਜਾਂਦਾ ਇਹ। ਤੇ ਇਹ ਕੰਪਨੀ ਵੱਲੋਂ ਦਿੱਕਤ ਆ ਰਹੀ ਆ, ਨਵੇਂ ਟਰੈਕਟਰ 'ਚ ਵੀ ਆ ਰਹੀ ਆ।
ਆ ਤੁਸੀਂ ਚੈੱਕ ਕਰ ਸਕਦੇ ਹੋ। ਹੁਣ ਆਪਾਂ ਇਹਦੇ ਵਿੱਚ ਕਿੱਟ ਵਗੈਰਾ ਨਵੀਂ ਪਾ ਕੇ ਤੇ ਇਸ ਨੂੰ ਫਿੱਟ ਕਰ ਦਿਆਂਗੇ। ਬਾਕੀ ਕਈ ਵਾਰੀ ਇਹ ਲਿਫਟ ਦੀ ਪਲੇਟ ਟਿਕਦੀ ਨਹੀਂ ਹੁੰਦੀ, ਜਿਹਦੇ ਕਾਰਨ ਕਰਕੇ ਇਹ ਪਲੇਟ ਦੇ ਵਿੱਚ ਵੈਜਾ ਪੈ ਜਾਂਦਾ। ਕਈ ਵਾਰੀ ਆਪਾਂ ਨੂੰ ਇਸ ਪਲੇਟ ਦਾ ਫੇਸ ਲਵਾਉਣਾ ਪੈਂਦਾਗਾ ਗ੍ਰਾਈਂਡਰ ਦੇ ਉੱਪਰ। ਚਲੋ ਇਸ ਟਰੈਕਟਰ ਦੀ ਤਾਂ ਆਪਾਂ ਪਹਿਲੀ ਵਾਰ ਕਿੱਟ ਪਾ ਰਹੇ ਹਾਂ, ਪਹਿਲਾਂ ਨਹੀਂ ਪਾਈ ਹੋਈ। ਤੇ ਜੇ ਕਿਸੇ ਭਰਾ ਨੇ ਨਹੀਂ ਖੜਦੀ ਇਹ ਕਿੱਟ, ਤਾਂ ਤੁਸੀਂ ਇਸ ਦਾ ਜਿੱਥੇ ਆਪਣਾ ਹੈੱਡ ਦਾ ਫੇਸ ਲਹਿੰਦਾ ਹੁੰਦਾ, ਤੁਸੀਂ ਇਸ ਉੱਥੇ ਫੇਸ ਲਵਾ ਕੇ ਇਹਨੂੰ ਫੇਰ ਫਿੱਟ ਕਰਿਓ, ਫੇਰ ਇਹ ਟਿਕੂਗੀ, ਨਹੀਂ ਉਹਨਾਂ ਟਾਈਮ ਨਹੀਂ ਟਿਕਦੀ। ਕਾਰਨ ਬੈਂਜ ਬੈਜਾ ਕਿਉਂ ਪੈਂਦਾ ਇਹਦੇ ਵਿੱਚ ਮੈਂ ਤੁਹਾਨੂੰ ਦੱਸ ਦਾਂਗਾ। ਜਦੋਂ ਆ ਪਿਸਟਨ ਆ, ਆ ਦੇਖੋ ਆ ਪਿਸਟਨ ਆ, ਜਦੋਂ ਇਸ ਪਲੇਟ ਨਾਲ ਟੱਚ ਹੋ ਜਾਂਦਾ, ਜਦੋਂ ਹੈਵੀ ਚੀਜ਼ ਕਦੇ ਪਾਈ ਹੋਵੇ ਤੁਹਾਡੀ ਆ ਜਗ੍ਹਾ ਨਾਲ, ਜਦੋਂ ਇੱਥੇ ਟੱਚ ਹੁੰਦਾਗਾ ਉਦੋਂ ਹੀ ਇਹ ਲੀਕ ਹੁੰਦੀ ਹੈ, ਨਹੀਂ ਉਦਾਂ ਨਹੀਂ ਲੀਕ ਹੁੰਦੀ। ਜਦੋਂ ਇਹਦੇ ਵਿੱਚ ਓਵਰਲੋਡ ਟੱਚ ਹੋ ਜਾਂਦਾ, ਜਦੋਂ ਆਪਾਂ ਕਈ ਵਾਰੀ ਉਖਲੀ 'ਚ ਚੱਕ ਕੇ ਰੋਟਾਵੇਟਰ ਮਾਰਦੇ ਹਾਂ, ਚੱਲ ਤੁਰੇ ਜਾਂਦੇ ਟਰੈਕਟਰ ਦਾ, ਜਾਂ ਉਖਲੀ ਦੇ ਵਿੱਚ ਆਪਾਂ ਇਹਨੂੰ ਲੌਕ ਨਹੀਂ ਲਾਉਂਦੇ ਲਿਫਟ ਨੂੰ, ਉਦੋਂ ਇਹ ਪ੍ਰੋਬਲਮ ਪੈਂਦੀ ਹੈ, ਨਹੀਂ ਉਦਾਂ ਨਹੀਂ ਪੈਂਦੀ ਗੀ। ਇਸੇ ਦਾ ਹੱਲ ਦੋ ਤਰੀਕਿਆਂ ਨਾਲ ਹੋ ਸਕਦਾ ਸੱਜਣੋ। ਜਾਂ ਤਾਂ ਇਸ ਟਰੈਕਟਰ ਦੇ ਤੁਸੀਂ ਡਬਲ ਜੈਕ ਲਵਾ ਦਿਓ, ਜਿਹੜਾ ਕਿ ਆਪਣਾ ਕੰਪਨੀ ਵੱਲੋਂ ਕਿੱਟ ਆਉਂਦੀ ਆ ਡਬਲ ਸਿਲੰਡਰ ਵਾਲੀ, ਜਿਹੜਾ ਆਪਣਾ ਬਾਹਰ ਲੱਗਦਾ ਗਾ, ਉਸ ਕਾਰਨ ਕਰਕੇ ਵੀ ਹੱਲ ਹੋ ਸਕਦਾ ਗਾ। ਜੇ ਨਹੀਂ ਤੁਸੀਂ ਲਵਾਉਣਾ ਤਾਂ ਤੁਸੀਂ ਇਹਦੇ ਵਿੱਚ ਝਟਕਾ ਨਾ ਵੱਜਣ ਦਿਆ ਕਰੋ ਜਦੋਂ ਟਰੈਕਟਰ ਉਖਲੀ ਦੇ ਵਿੱਚ ਚੱਲੇ, ਚਾਹੇ ਰੋਟਾਵੇਟਰ ਜਾਂ ਹੈਵੀ ਚੀਜ਼ ਪਾਈ ਹੋਵੇ ਮਗਰ ਲੋਡ ਵਾਲੀ। ਚਲੋ ਹੁਣ ਆਪਣਾ ਸਫਾਈ ਹੋ ਗਈ ਇੱਧਰ ਡਿਸਟ੍ਰੀਬਿਊਟਰ ਦੀ ਵੀ ਤੇ ਪਲੇਟ ਦੀ ਵੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਕਰਕੇ ਸਾਫ਼ ਤੇ ਦੁਬਾਰਾ ਨਵੀਂ ਕਿੱਟ ਫਿੱਟ ਕਰ ਦਿਆਂਗੇ ਆਪਾਂ, ਜੋ ਕਿ ਆਪਾਂ ਹਾਲੈਂਡ ਕੰਪਨੀ ਦੀ ਜੈਨੂਅਨ ਯੂਜ਼ ਕੀਤੀ ਆ। ਚਲੋ ਜੋ ਆਪਾਂ ਜਿਹੜੀ ਕਿੱਟ ਆ ਇਹਦੇ ਵਿੱਚ ਉਹ ਕੰਪਨੀ ਦੀ ਯੂਜ਼ ਕੀਤੀ ਆ, ਆ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਤੁਹਾਨੂੰ ਖੋਲ ਕੇ ਆਪਾਂ ਚੈੱਕ ਕਰਾ ਦਿੰਨੇ ਆ। ਇਹਦੇ ਵਿੱਚ ਆਪਾਂ ਨੂੰ ਆਹ ਚੀਜ਼ਾਂ ਮਿਲਦੀਆਂ ਗੀਆਂ, ਇੱਕ ਪਲਾਸਟਿਕ ਦਾ ਰਿੰਗ ਆ, ਪੀਵੀਸੀ ਰਿੰਗ ਤੇ ਇੱਕ ਰਬੜ ਰਿੰਗ ਆਪਾਂ ਨੂੰ ਆ ਕਾਲਾ ਬਲੈਕ ਵਾਲਾ, ਆਪਾਂ ਨੂੰ ਇਹ ਤਿੰਨ ਚਾਰ ਚੀਜ਼ਾਂ ਮਿਲਦੀਆਂ ਗੀਆਂ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਕਰਕੇ ਪੈਟਰੋਲ ਨਾਲ ਸਾਫ਼, ਆਹ ਪਲੇਟ ਨੂੰ ਵੀ ਪੈਟਰੋਲ ਨਾਲ ਚੰਗੀ ਤਰ੍ਹਾਂ ਧੋਵਾਂਗੇ, ਕਿਉਂਕਿ ਇਹਦੇ ਵਿੱਚ ਤੇਲ ਦਾ ਕਚਰਾ ਬਿਲਕੁਲ ਨਹੀਂ ਰਹਿਣਾ ਚਾਹੀਦਾ, ਫੇਰ ਜਾ ਕੇ ਲੀਕੇਜ ਬੰਦ ਹੁੰਦੀ ਹੈ। ਹੁਣ ਆਪਾਂ ਇਹਨੂੰ ਪੈਟਰੋਲ ਨਾਲ ਚੰਗੀ ਤਰ੍ਹਾਂ ਸਾਫ਼ ਕਰਕੇ ਫੇਰ ਇਸ ਤੋਂ ਬਾਅਦ ਆਪਾਂ ਇਹਦਾ ਕਿੱਟ ਫਿੱਟ ਕਰਾਂਗੇ। ਲਓ ਮਿੱਤਰੋ, ਜੋ ਆਪਣਾ ਵਰਕ ਸੀਗਾ ਸਾਰਾ ਇਸ ਟਰੈਕਟਰ ਦਾ ਡਨ ਹੋ ਗਿਆ। ਤੇ ਸੋ ਆਪਾਂ ਜਿੰਨੇ ਬਾਈ ਨੇ ਕੰਮ ਕਹੇ ਸੀ ਉਹਨੇ ਹੋ ਗਏ ਬਾਈ ਕੰਮ ਜਿੰਨੇ ਕਹੇ ਸੀਗੇ?
ਹੋ ਗਿਆ, ਹੋ ਗਿਆ ਬਾਈ।
ਠੀਕ ਹੈ, ਇਧਰਲੀ ਸਾਈਡ ਆ ਜਾਓ ਕਿਉਂਕਿ ਉੱਧਰ ਮੂੰਹ ਜਿਹਾ ਨਹੀਂ ਦਿੰਦਾ ਹੈਗਾ।
ਹਾਂ, ਹੋ ਗਏ ਬਾਈ ਕੰਮ ਜਿੰਨੇ ਕੀ ਕਹੇ ਸੀ ਆਪਾਂ?
ਹੋ ਹੋ ਗਏ, ਹੋ ਗਏ, ਹਾਂਜੀ, ਹੋ ਗਏ।
ਠੀਕ ਹੈ, ਠੀਕ ਹੈ ਜੀ। ਤੇ ਚਲੋ ਮਿੱਤਰੋ, ਬਾਈ ਨੇ ਜਿੰਨੇ ਕੰਮ ਕਹੇ ਸੀ ਆਪਾਂ ਅੱਜ ਸ਼ਾਮ ਤੱਕ ਕੰਪਲੀਟ ਕਰਤੇ ਆ, ਕਿਉਂਕਿ ਬਾਈ ਆਪਣੇ ਕੋਲੇ ਸਵੇਰ ਅੱਠ ਵਜੇ ਆਇਆ ਸੀਗਾ ਤੇ ਹੁਣ ਕਰੀਬ ਟਾਈਮ ਆ ਮੇਰੇ ਹਿਸਾਬ ਨਾਲ ਸਾਢੇ ਕੁ ਚਾਰ ਦਾ ਟਾਈਮ ਆ, ਪੰਜ ਦੇ ਵਿੱਚ ਵਿੱਚ। ਤੇ ਆਪਾਂ ਵਰਕ ਸਾਰਾ ਕੰਪਲੀਟ ਕਰਤਾ, ਬਾਕੀ ਤੁਹਾਨੂੰ ਦਿਖਾਇਆ ਕੀ ਕੀ ਆਪਾਂ ਇਹਦੇ ਵਿੱਚ ਕੰਮ ਕੀਤਾ। ਤੇ ਚਲੋ ਇਸ ਤੋਂ ਬਾਅਦ ਆਪਾਂ ਥੋੜੇ ਮਹੀਨੇ ਡੇਢ ਮਹੀਨੇ ਦੇ ਵਿੱਚ ਇਹਦੀ ਟਰੈਕਟਰ ਦੀ ਆਪਾਂ ਪਾਵਰ ਵੀ ਵਧਾਵਾਂਗੇ, ਕੇਮ ਵਗੈਰਾ ਬਦਲ ਕੇ, ਤੇ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ ਉਦੋਂ ਵੀ। ਤੇ ਕਿਹੜਾ ਬਾਈ ਦਾ ਹਜੇ ਕੰਮ ਰਹਿੰਦਾ ਗਾ। ਤੇ ਕਰਕੇ ਸਟਾਰਟ ਦੇਖਦੇ ਹਾਂ ਆਪਾਂ ਟਰੈਕਟਰ ਸਟਾਰਟ ਹੁੰਦਾ ਜਾਂ ਨਹੀਂ ਹੁੰਦਾ। ਲਓ ਜੀ, ਸਟਾਰਟ ਹੋ ਗਿਆ ਟਰੈਕਟਰ ਆਪਣਾ। ਚਲੋ ਬਾਕੀ ਸਟਾਰਟ ਹੋ ਗਿਆ ਟਰੈਕਟਰ ਆਪਣਾ, ਤੇ ਸਟਾਰਟ ਕਰਕੇ ਚੈੱਕ ਕਰ ਲਿਆ। ਬਾਕੀ ਆਪਾਂ ਇਹਨੂੰ ਸਲੋ ਕਰਦੇ ਹਾਂ ਥੋੜਾ ਜਿਹਾ, ਕਿਉਂਕਿ ਤੇਜ਼ ਚੱਲਦਾ ਗਾ। ਬਾਕੀ ਲਿਫਟ ਰੂਟ ਵੇਖ ਲਈ ਆਪਾਂ ਚਕਾ ਕੇ, ਐਨ ਓਕੇ ਆ, ਕੋਈ ਲੀਕੇਜ ਨਹੀਂ ਕਿਸੇ ਪਾਸੇ। ਚਲੋ ਬਾਕੀ ਲੈਨੇ ਆ ਟਰਾਈ ਟਰੂਈ ਚਲਾ। ਚਲੋ ਚੱਲਦੇ ਆਪਾਂ ਟਰਾਈ ਲੈਣ। ਲੈ ਆ ਰੈਡੀ ਕਰ ਬਸ, ਕੋਈ ਨੀ ਕੋਈ ਨੀ। ਲਓ ਜੀ, ਚੱਲਦੇ ਹੁਣ ਆਪਾਂ ਟਰਾਈ ਲੈਣ। ਟਰਾਈ ਲਿਆ ਕੇ ਲੀਕਿੰਗ ਸ਼ੀਕਿੰਗ ਚੈੱਕ ਕਰਕੇ ਇੱਕ ਡੀਜ਼ਲ ਪੰਪ ਵਾਲ ਤਾਂ ਆਪਾਂ ਸਲੋ ਕਰਾਉਣਾਗਾ। ਆਪਾਂ ਬਾਕੀ ਡੀਜ਼ਲ ਪੰਪ ਵਾਲ ਤਾਂ ਸਲੋ ਕਰਾਉਣਾ ਟਰੈਕਟਰ ਆਪਾਂ, ਤੇ ਉਸ ਤੋਂ ਬਾਅਦ ਚੱਲਦੇ ਹਾਂ ਆਪਾਂ।
ਜੋ ਆਪਣਾ ਹਾਲੈਂਡ ਦਾ ਜਿਹੜਾ ਕੰਮ ਸੀ ਮਿੱਤਰੋ, ਉਹ ਹੋ ਗਿਆ ਕੰਪਲੀਟ। ਤੇ ਬਾਈ ਨੂੰ ਪੁੱਛਦੇ ਆ ਕਿਵੇਂ ਲੱਗਿਆ ਚਲਾ ਕੇ। ਬਾਈ ਜੀ, ਆਪਾਂ ਨੂੰ ਚਲਾ ਕੇ ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ ਬਾਈ।
ਠੀਕ ਹੈ, ਤੇ ਹੁਣ ਲੀਕੇਜ ਤਾਂ ਨਹੀਂ ਕਿਤੋਂ ਹੋਈ ਬਾਈ?
ਨਹੀਂ ਹੋਈ ਬਾਈ।
ਠੀਕ ਹੈ, ਤੇ ਪਹਿਲਾਂ ਲੀਕੇਜ ਨਹੀਂ ਠੱਟ ਕਰ ਰਿਹਾ ਤੈਨੂੰ?
ਹਾਂਜੀ ਹਾਂਜੀ।
ਠੀਕ ਆ, ਤੇ ਕਿਉਂਕਿ ਬਾਈ ਨੇ ਪਹਿਲਾਂ ਲੀਕਿੰਗ ਦਾ ਕੰਮ ਕਰਵਾਇਆ ਸੀ, ਪਰ ਲੇਕਿਨ ਉਹ ਲੀਕਿੰਗ ਨਹੀਂ ਹਟਦੀ ਸੀਗੀ।
ਬਹੁਤ ਬਹੁਤ ਵਧੀਆ ਲੱਗਿਆ ਬਾਈ।
ਠੀਕ ਹੈ, ਠੀਕ ਆ, ਠੀਕ ਹੈ, ਠੀਕ ਆ ਬਾਈ,
ਹਾਂਜੀ, ਘਰ ਵਰਗਾ ਹੀ ਲੱਗਿਆ ਬਾਈ। ਜੇ ਆਪਣੇ ਘਰੇ ਹੁੰਦੇ ਬਸ ਐਂ।
ਠੀਕ ਆ, ਕੋਈ ਉੱਪਰਾ ਨਹੀਂ ਲੱਗਿਆ?
ਨਾ, ਕੋਈ ਓਪਰਾ ਨਹੀਂ ਬਾਈ।
ਠੀਕ ਆ, ਠੀਕ ਆ। ਤੇ ਚੱਲ ਬਾਈ, ਧੰਨਵਾਦ ਤੇਰਾ, ਤੇ ਜੀ ਆਇਆਂ ਨੂੰ, ਤੇ ਸਾਨੂੰ ਰਿਜ਼ਕ ਦਿੱਤਾ, ਤੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਹੈ ਜੀ। ਤੇ ਚਲੋ ਸੱਜਣੋ, ਅੱਜ ਦੀ ਵੀਡੀਓ ਕਰਦੇ ਆਪਾਂ ਸਮਾਪਤ ਇੱਥੇ ਹੀ। ਮਿਲਾਂਗੇ ਅਗਲੇ ਵਲੌਗ ਦੇ ਵਿੱਚ। ਅਗਲਾ ਵਲੌਗ ਤੁਹਾਡੇ ਲਈ ਲੈ ਕੇ ਆਵਾਂਗੇ ਕੋਈ ਹੋਰ ਨਵੇਂ ਟੌਪਿਕ ਦੇ ਉੱਪਰ। ਤੇ ਬਾਕੀ ਹੁਣ ਆਪਣੇ ਵਲੌਗ ਆਉਣ ਵਾਲੇ ਆ ਦਿਨਾਂ ਦੇ ਵਿੱਚ, ਜੋ ਆਪਣੇ ਕੋਲੇ Swaraj ਟਰੈਕਟਰ ਗਵਾਲੀਅਰ ਤੋਂ ਆਇਆ ਵਾ, ਸੋ ਦੇ ਆਉਣ ਵਾਲੇ ਆ। ਤੇ ਇੱਧਰ ਤੁਹਾਨੂੰ ਪਾਵਰ ਟਰੈਕ ਤੇ ਵੀ ਨਾਲ ਨਿਗਾਹ ਮਰਾ ਦਈਏ। ਇਹਦੇ ਵਿੱਚ ਆਪਣੇ ਪੈਡਲ ਤੇ ਬ੍ਰੇਕਾਂ ਦਾ ਕੰਮ ਖੋਲਤਾ ਆਪਾਂ, ਕਿਉਂਕਿ ਬ੍ਰੇਕਾਂ ਇਹਦੀਆਂ ਲੱਗਦੀਆਂ ਨਹੀਂ ਸੀ ਤੇ ਪੈਡਲਾਂ ਦੇ ਬੁਸ਼ ਢਿੱਲੇ ਸੀਗੇ। ਚਲੋ ਮਿੱਤਰੋ, ਵੀਡੀਓ ਚੰਗੀ ਲੱਗੀ ਤਾਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਧੰਨਵਾਦ, ਸਤਿ ਸ਼੍ਰੀ ਅਕਾਲ।